ਕੀ ਹਾਲ ਚਾਲ ਨੇ ਮਿੱਤਰੋ? ਕਣਕ ਵੱਢਤੀ ਸੀ ਆਪਾਂ, ਹਾਂ ਬਾਈ ਜੀ, ਚਾਰ ਕੁ ਦਿਨ ਪਹਿਲਾਂ, ਤੇ ਅੱਜ ਤੂੜੀ ਸ਼ੁਰੂ ਕਰਤੀ। ਮੈਂ ਟਰਾਂਗਰ ਥੋੜਾ ਜਿਹਾ ਸਲਾਬਾ ਆਇਆ, ਇੱਕ ਦੋ ਧੁੱਪਾਂ, ਇੱਕ ਤਾਂ ਹੋਰ ਭਾਲਦਾ ਸੀਗਾ। ਚੱਲ ਚਲਾਈ ਲੇਟ ਆ ਅੱਜ ਤਾਂ, ਇੱਕ ਦੋ ਵਜੇ ਤਾਂ ਚਲਾਈ ਆ। ਫੇਰ ਤਾਂ ਉੱਠਦਾ ਹੀ ਨਹੀਂਗਾ। ਜਿਹੜਾ ਵਾਹਣ ਸੁੱਕਾ ਹੀ ਉਹ ਚੋਂ ਭਰ ਲਿਆ ਅੱਜ। ਉਹਨੂੰ ਅੱਜ ਦੀ ਧੁੱਪ ਲੱਗ ਗਈ, ਕੱਲ ਨੂੰ ਭਰ ਲਾਂਗੇ ਦੂਜੇ ਚੋਂ। ਤੇ ਜਿਹੜਾ ਹੋਰ ਗਿੱਲਾ ਤੇ ਕੱਲ ਦੀ ਉਹਨੂੰ ਲੱਗ ਜੂਗੀ, ਉਹਨੂੰ ਪਰਸੋਂ ਭਰ ਲਾਂਗੇ। ਟਾਂਗਰ ਸਲਾਬੇ ਆ ਥੋੜੇ ਜਿਹੇ, ਉਹ ਗੱਲ ਜੀ ਹੈ ਨਹੀਂ ਆ, ਉੱਠਣ ਹੀ ਨਹੀਂ ਦਿੰਦਾ ਟਰੈਕਟਰ ਨੂੰ ਜਮਾਂ ਹੀ। ਲੈ ਤਾਂ ਚੱਕਰ ਤੋੜੀ ਜਾਂਦਾ, ਮਰਦਾ ਫਿਰਦਾ ਜਮਾਂ, ਫੁੱਲ ਲੜਾਟ ਪਈ ਜਾਂਦਾ, ਫੁੱਲ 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 ਲੜਾਟ ਪਈ ਜਾਂਦਾ ਬਾਈ ਜਮਾਂ। ਇਹ ਪੰਜਾਹ ਦਾ ਸੰਗਲਾ ਇਹਦੇ ਮਗਰ ਪਾ ਗਿਆ ਝੋਟੇ ਮਗਰ ਕੱਢੇ ਲੱਸੀ, ਵੇਖੀ ਪਾਉਂਦੀ ਕਿੱਦਾਂ ਮਸ਼ੀਨ ਜੀ। ਐਨ ਜਦ ਪਝੱਤਰ ਹਾਰਸ ਪਾਵਰ ਕਰਾਇਆ ਬਾਈ ਪਿਛਲੇ ਸਾਲ, ਵੇਖੀ ਪਾਉਂਦੀ ਕਿੱਦਾਂ ਮਸ਼ੀਨ ਜੀ ਇਹਦੇ ਮਗਰ। ਉਹ ਤਾਂ ਤੁਰਨ ਹੀ ਨਹੀਂ ਦਿੰਦੇ, ਇਹਦਾ ਮਰੀ ਜਾਂਦਾ ਜਮਾਂ, ਚੱਕਰ ਤੋੜੀ ਜਾਂਦਾ ਟਰੈਕਟਰ। ਤਕੜਾ ਤਾਂ ਉਹ ਵੀ ਬਹੁਤ ਆ, ਪਰ ਹੁਣ ਟਾਂਗਰ ਸਲਾਬਾ, ਟਰੈਕਟਰ ਵੀ ਕੀ ਕਰੇ ਯਾਰ। ਟਰੈਕਟਰ ਉਹ ਦੂਜੇ ਵਾਹਣ 'ਚ ਤਾਂ ਮੌਜ ਨੇ ਖੁੱਲੇ ਤੁਰਿਆ ਫਿਰਿਆ, ਇਹਦੇ 'ਚ ਅਜੇ ਪਹਿਲਾ ਗੇੜਾ ਵਾਹਣ 'ਚ ਵੇਖੋ, ਤੇ ਇਹਦੇ 'ਚ ਮਰਦਾ ਟਾਂਗਰ ਸਲਾਬਾ, ਅਜੇ ਉਹਨਾਂ ਤੁੱਕਾ ਹੈ ਨਹੀਂਗਾ ਇਹਦਾ। ਬਸ ਇੰਨਾ ਵੀ ਆਪਾਂ ਕਾਹਲੀ ਕਰੀ ਜਾਂਦੇ ਆ। ਮੈਂ ਇਧਰ ਨੂੰ ਕਰ ਦਿੰਨਾ, ਮੈਂ
ਉਹ ਸਾਡੀ ਨਾ ਬਣਾਈ
ਡਰ ਲੱਗਦਾ ਤੈਨੂੰ, ਤੇਰੇ ਦੰਦਾਂ ਵੱਢਦੇ ਆ।
ਸਾਲਾ ਦੁਕਾਨ।
ਨਹੀਂ ਇਹ ਤਾਂ ਬੰਦੇ ਆਪਣੇ ਆ, ਇਹ ਤਾਂ ਬਾਈ ਸਰੋਂ ਕੱਢੀ ਜਾਂਦੇ ਆ।
ਇਹ ਤਾਂ ਤੁਰਦੀ ਨਹੀਂ ਮਸ਼ੀਨ ਦੇ ਚ।
ਉਹ ਯਾਰ ਮੈਂ ਅੱਗੇ ਉਹੀ ਮੈਂ ਗੱਲਾਂ ਕਰੀ ਜਾਂਦਾ ਵੀ ਤੁਰਦੀ ਨੇ ਟਰੈਕਟਰ ਪਹਿਲਾ ਗੇੜਾ ਇਹਦਾ ਉੱਠਣ ਹੀ ਨਹੀਂ ਦਿੰਦੀ,
ਉਹਦਾ ਘੰਟੇ ਦਾ ਗੇੜਾ ਲਿਆ, ਮੈਂ ਤਾਂ ਕਹਿਣ ਲੱਗਾ ਹਟਾ ਦਿਓ ਕਿਤੇ, ਚੰਗੜਾ ਚੰਗੂੜਾ ਕੱਢ ਕੇ ਅੱਗ ਪੈ ਜੂ ਕਿਤੇ।
ਧੂੰਆਂ ਮਾਰੀ ਜਾਂਦਾ ਟਰੈਕਟਰ।
ਤੜਕੇ ਵੀ ਉਹ ਚ ਤਾਂਹੀਓ ਲਗਾਈ ਸੀ, ਇਹ ਤੁਰਦੀ ਨਹੀਂ ਸੀ ਮਸ਼ੀਨ, ਹੁਣ ਵੀ ਨਹੀਂ ਤੁਰਦੀ ਉਹ।
ਹੂੰ ਹੂੰ ਆ ਜਿਹੜਾ ਆਪਾਂ ਕਾਹਲੀ ਕਰੀ ਜਾਂਦੇ ਆ, ਇਹ ਸਲਾਬੇ ਆ ਲਾਂਗੇ ਥੋੜੇ ਜਿਹੇ ਜੇ ਭਾਲਦੇ ਆ ਇੱਕ ਦੋ ਧੁੱਪਾਂ, ਦੋ ਕੁ ਧੁੱਪਾਂ ਭਾਲਦੇ ਆ।
ਲਾਂਗਾ ਹੀ ਲਾਂਗਾ ਹੀ ਵਾਲਾ ਚੀੜਾ ਪਿਆ। ਤੜਕੇ ਤਾਂਹੀਓ ਉਧਰ ਲਗਾਈ ਆ ਮਸ਼ੀਨ। ਇਹਦਾ ਮਸਾਂ ਉਦੋਂ ਦਾ ਕਦੋਂ ਦਾ ਰਾਜਾ ਗਿਆ ਵਾ, ਇੱਕ ਗੇੜਾ ਹੀ ਨਹੀਂ ਆਇਆ, ਸਿਰੇ ਖੜਾ ਖੜਾ ਲਿਆਉਂਦਾ।
ਤੜਕੇ ਤਾਂ ਹੀ ਤਾਂ ਉਧਰ ਲਗਾਈ ਸੀ, ਉਹ ਤਾਂ ਚੱਲੀ ਗਈ ਵਧੀਆ।
ਹਾਂ, ਉਹ ਚ ਵਧੀਆ ਭੱਜੀ ਸੀ।
ਇਹ ਟਾਂਗਰੀ ਸਲਾਬਾ ਜਿਹੜਾ ਆ, ਇਹਨੂੰ ਕੱਲ ਨੂੰ ਕਰਾਂਗੇ, ਰੋਕਦੇ ਯਾਰ, ਕੋਈ ਜ਼ਰੂਰੀ ਆ ਘਰੇ ਹੀ ਪਾ ਹਾਂ ਪੈ ਜੂਗੀ ਦੋ ਸਵਾਤਾਂ, ਨਹੀਂ ਤੇ ਕੱਲ ਦੀ ਦਿਹਾੜੀ ਰੋਕ ਦਿੰਨੇ ਆ।
ਨਾ ਘਰੇ ਹੀ ਪਾਉਣੀ ਸੀ ਸਾਰੀ? ਸਾਰੇ ਬਣ ਜੀ। ਨਹੀਂ, ਪਸ਼ੂ ਤਾਂ ਥੋੜੇ ਹੀ ਆ ਤੁਹਾਡੇ ਕੋਲ,
ਪਸ਼ੂ ਤਾਂ ਦੋ ਤਿੰਨ ਤਿੰਨ ਕੀ ਆ,
ਕਿਉਂ ਹੀ ਬਣਾ ਕੇ ਰੱਖਣਾ?
ਨਹੀਂ ਜਿੰਨੀ ਆਪਣੇ ਵਾਹਣ ਦੀ ਆ ਰਹੀ ਬਣ ਗਈ ਬਣ ਗਈ, ਬਸ ਅੰਦਰ ਪਾ ਲਾਂਗੇ।
ਸਕੂਲ ਨਹੀਂ ਗਿਆ ਕਿ ਆ ਗਿਆ ਸੀ ਯਾਰ?
ਇਹਦਾ ਬਾਹਲਾ ਲੋਡ ਲੈਂਦਾ ਰੇਟਰ ਹਨਾ,
ਅਰੇ ਤੇ ਮਾੜਾ ਜਿਹਾ ਦੇਖੀ ਤੇ ਜਮਾਂ ਹੀ ਖੜ ਜਾਂਦਾ। ਹਾਂ,
ਉੱਠਣ ਹੀ ਨਹੀਂ ਦਿੰਦੀ ਰੇਟਰ ਨੂੰ। ਟਾਂਗਰ ਤਲਾਬਾ ਥੋੜਾ ਕਾਹਲੀ ਕਰੀ ਜਾਂਦੇ ਆਪਾਂ ਵੀ ਯਾਰ।
ਅੱਧੀ ਲੈਣ ਤੇ ਲਾਇਆ ਹੋਊ।
ਹਜੇ ਘੱਟੋ ਘੱਟ ਵੀ ਦੋ ਧੁੱਪਾਂ ਲੱਗਣ ਹੋਰ, ਦੋ ਤਿੰਨ ਧੁੱਪਾਂ ਲੱਗ ਕੇ ਨਾ ਫੇਰ ਬਣੂ ਗੱਲ।
ਹਾਂ, ਦੋ ਤਿੰਨ ਧੁੱਪਾਂ ਲੱਗਣ। ਅੱਜ ਸਕੂਲ ਨਹੀਂ ਗਿਆ ਯਾਰ? ਓਏ, ਸਕੂਲ ਨਹੀਂ ਗਿਆ?
ਅੱਧੀ ਲਾਈਨ ਤੇ ਲਾਈ ਆ,
ਅੱਧੀ ਮੈਂ ਤਾਂ ਹੁਣ ਤਾਂ ਤੁਰੀ ਜਾਂਦੀ, ਪੂਰੀ ਲਾਈਨ ਤੇ ਤੁਰਦੀ ਨਹੀਂ ਸੀ।
ਪੂਰੀ ਲਾਈਨ ਤੇ ਨਹੀਂ ਤੁਰਦੀ। ਫੇਰ ਖੜ ਗਿਆ, ਫੇਰ ਖੜ ਗਿਆ।
ਹੁਣ ਕਿਹੜਾ ਭੱਜਿਆ ਜਾਂਦਾ ਹੋਵੇ ਕਲੱਚ ਤੇ। ਇੱਕ ਤਾਂ ਕਾਟਰ ਵੱਡਾ ਨਾ ਮਸ਼ੀਨ ਦਾ।
ਉਹ ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਦੋ ਕੁ ਧੁੱਪਾਂ ਲੱਗ ਗਈਆਂ ਦੋ ਤਿੰਨ ਤੇ ਦੋ ਕੁ ਹੋਰ ਲੱਗ ਲੈਣ ਦੇ। ਇਹਨੇ ਚਲਾਉਣੀ ਸੀ ਤੇ ਇਹਨੂੰ ਕਾਹਲੀ ਕਰ ਗਿਆ ਥੋੜੀ ਜਿਹੀ ਬਸ।
ਨਾ ਐਤਕੀ ਤੇਰੇ ਸਹੁਰਿਆਂ ਵਾਲੀ ਕਿ ਆਈ ਆ
ਐ ਤੇ ਉਹ ਚਲਾਈ ਨਹੀਂ ਯਾਰ।
ਚਲਾਈ ਨੀ?
ਉਹ ਯਾਰ ਬੰਦਿਆਂ ਦਾ ਔਖਾ ਹੋ ਜਾਂਦਾ
ਨਾ ਉਹਨਾਂ ਨੇ ਕਿਹਾ ਉਹ ਬਾਹਰ ਹੀ ਨਹੀਂ ਕੱਢੀ।
ਨਾ, ਬੰਦਿਆਂ ਦਾ ਔਖਾ ਹੋ ਜਾਂਦਾ। ਚਲੋ ਠੀਕ ਆ ਜੀ, ਮਿਲਦੇ ਆ ਫਿਰ।